ਵਿਆਹ ਸਮੇਂ ਦੇ ਰਸਮ ਰਿਵਾਜ। ਪਾਠ ਦਾ ਉਦੇਸ਼: ਵਿਦਿਆਰਥੀਆਂ ਨੂੰ ਵਿਆਹ ਸਮੇਂ ਦੇ ਰੀਤੀ ਰਿਵਾਜਾਂ ਬਾਰੇ ਜਾਣੂ ਕਰਵਾਉਣਾ। ਹਰੇਕ ਸੱਭਿਆਚਾਰ ਦੇ ਰਸਮ ਰਿਵਾਜ ਸਮਾਜ ਵਿੱਚ ਇੱਕ ਵੱਖਰੀ ਭੂਮਿਕਾ ਨਿਭਾਉਂਦੇ ਹਨ। ਇਹ ਰੀਤੀ ਰਿਵਾਜ ਆਪਣੇ ਵੱਡੇ ਵਡੇਰਿਆਂ ਦੇ ਅਸ਼ੀਰਵਾਦ ਸਦਕਾ ਸਾਡੇ ਵਿੱਚ ਜਿਉਂਦੇ ਹਨ, ਜਿਨ੍ਹਾਂ ਦਾ ਮਕਸਦ ਸਾਨੂੰ ਆਪਸ ਵਿੱਚ ਜੋੜ ਕੇ ਰੱਖਣ ਦੇ ਨਾਲ-ਨਾਲ ਸਾਡੇ ਅਮੀਰ ਵਿਰਸੇ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਸੰਭਾਲ ਕੇ ਰੱਖਣਾ ਵੀ ਹੈ। ਪੰਜਾਬੀ ਸੱਭਿਆਚਾਰ ਵਿੱਚ ਵਿਆਹ ਸਮੇਂ ਦੇ ਰਸਮ ਰਿਵਾਜ ਆਪਣਾ ਇੱਕ ਵਿਲੱਖਣ ਰੂਪ ਰੱਖਦੇ ਹਨ, ਜਿਨ੍ਹਾਂ ਵਿੱਚੋਂ ਕੁਝ ਹੇਠ ਲਿਖੇ ਅਨੁਸਾਰ ਹਨ। ਮੰਗਣਾ। ਪੁਰਾਣੇ ਸਮਿਆਂ ਵਿੱਚ ਵਿਆਹ ਲਈ ਰਿਸ਼ਤਾ ਲੱਭਣ ਅਤੇ ਦੇਖ ਦਿਖਾਈ ਕਰਨ ਉਪਰੰਤ ਮੁੰਡਾ ਕੁੜੀ, ਘਰ-ਬਾਰ ਆਦਿ ਸਭ ਕੁਝ ਪਸੰਦ ਆਉਣ ਉੱਤੇ ਮੰਗਣੇ ਦਾ ਦਿਨ ਤੈਅ ਕੀਤਾ ਜਾਂਦਾ ਸੀ। ਮਿੱਥੇ ਹੋਏ ਦਿਨ ਧੀ ਵਾਲੇ ਪੰਜ-ਸੱਤ ਜਣੇ ਮੰਗਣਾ ਕਰਨ ਮੁੰਡੇ ਦੇ ਘਰ ਆਉਂਦੇ ਸਨ। ਉਹ ਮੁੰਡੇ ਨੂੰ ਛੁਹਾਰੇ, ਮਿਸ਼ਰੀ ਅਤੇ ਨਾਰੀਅਲ ਦਾ ਸ਼ਗਨ ਪਾ ਕੇ ਰਿਸ਼ਤੇਦਾਰਾਂ ਅਤੇ ਪਿੰਡ ਦੇ ਖਾਸ ਬੰਦਿਆਂ ਦੀ ਮੌਜੂਦਗੀ ਵਿੱਚ ਰਿਸ਼ਤਾ ਪੱਕਾ ਕਰ ਦਿੰਦੇ ਸਨ। ਇਸ ਨੂੰ ਰੋਕਾ, ਰੋਕ ਰੁਕਾਈ, ਠਾਕਾ ਆਦਿ ਵੀ ਕਿਹਾ ਜਾਂਦਾ ਸੀ। ਅੱਜ-ਕੱਲ੍ਹ ਮੰਗਣੇ ਦੀ ਰਸਮ ਬਹੁਤ ਬਦਲ ਗਈ ਹੈ, ਜਿਸ ਨੂੰ ਰਿੰਗ ਸੈਰੇਮਨੀ ਜਾਂ ਇੰਗੇਜਮੈਂਟ ਕਿਹਾ ਜਾਂਦਾ ਹੈ। ਇੱਥੇ ਵਿਆਹ ਵਾਲੇ ਮੁੰਡਾ ਕੁੜੀ ਦੋਵੇਂ ਆਪਣੇ ਪਰਿਵਾਰਾਂ ਸਮੇਤ ਹਾਜ਼ਰ ਹੁੰਦੇ ਹਨ ਅਤੇ ਰਿਸ਼ਤਾ ਪੱਕਾ ਕਰਨ ਲਈ ਇੱਕ ਦੂਜੇ ਦੇ ਅੰਗੂਠੀਆਂ ਪਾਉਂਦੇ ਹਨ। ਰਿਸ਼ਤੇਦਾਰ, ਭੈਣ-ਭਰਾ, ਦੋਸਤ-ਮਿੱਤਰ ਨੱਚ ਗਾ ਕੇ ਆਪਣੀ ਖੁਸ਼ੀ ਪ੍ਰਗਟ ਕਰਦੇ ਹਨ। ਸਾਹੇ ਚਿੱਠੀ। ਇਸ ਰਸਮ ਨਾਲ ਵਿਆਹ ਦੇ ਕਾਰਜ ਆਰੰਭ ਕੀਤੇ ਜਾਂਦੇ ਹਨ। ਸਾਹੇ ਚਿੱਠੀ ਇੱਕ ਸੱਦਾ ਪੱਤਰ ਹੁੰਦਾ ਹੈ, ਜੋ ਕਿ ਦੋਹਾਂ ਧਿਰਾਂ ਵੱਲੋਂ ਵਿਆਹ ਦੀ ਤਰੀਕ ਮਿੱਥ ਕੇ ਕੁੜੀ ਦੇ ਪਰਿਵਾਰ ਵੱਲੋਂ ਮੁੰਡੇ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਹੈ। ਇਸ ਵਿੱਚ ਉਹਨਾਂ ਨੂੰ ਮਿੱਥੇ ਦਿਨ ਅਤੇ ਸਮੇਂ ਉੱਤੇ ਪਿੰਡ ਦੀ ਪੰਚਾਇਤ ਅਤੇ ਰਿਸ਼ਤੇਦਾਰਾਂ ਸਮੇਤ ਜੰਝ ਲੈ ਕੇ ਪਹੁੰਚਣ ਦੀ ਬੇਨਤੀ ਕੀਤੀ ਹੁੰਦੀ ਹੈ। ਪੁਰਾਣੇ ਸਮੇਂ ਵਿੱਚ ਇਹ ਚਿੱਠੀ ਇੱਕ ਸਾਦੇ ਕਾਗਜ਼ ਉੱਤੇ ਲਿਖ ਕੇ ਉੱਪਰ ਹਲਦੀ ਦਾ ਟਿੱਕਾ ਲਾ ਕੇ ਖੰਮ੍ਹਣੀ ਨਾਲ ਬੰਨ੍ਹੀ ਜਾਂਦੀ ਸੀ। ਸਾਰਿਆਂ ਦੀ ਹਾਜ਼ਰੀ ਵਿੱਚ ਇਹ ਚਿੱਠੀ ਖੋਲ੍ਹ ਕੇ ਪੜ੍ਹੀ ਜਾਂਦੀ ਸੀ ਅਤੇ ਸ਼ਗਨਾਂ ਦੇ ਗੀਤ ਗਾਏ ਜਾਂਦੇ ਸਨ। ਬਦਲਦੇ ਸਮੇਂ ਨਾਲ ਇਸ ਸਾਹੇ ਚਿੱਠੀ ਦਾ ਰੰਗ ਰੂਪ ਵੀ ਬਦਲ ਗਿਆ ਹੈ। ਅੱਜ-ਕੱਲ੍ਹ ਇਹ ਰੰਗ ਬਿਰੰਗੇ ਕਾਗਜ਼ ਜਾਂ ਰੇਸ਼ਮੀ ਕੱਪੜੇ ਉੱਪਰ ਸੁਨਹਿਰੀ ਅੱਖਰਾਂ ਨਾਲ ਛਪਾਈ ਕਰਕੇ ਤਿਆਰ ਕੀਤੀ ਜਾਂਦੀ ਹੈ। ਇਸ ਨੂੰ ਨਗਾਂ ਅਤੇ ਮੋਤੀਆਂ ਜੜੀ ਆਕਰਸ਼ਕ ਲਾਲ ਡੱਬੀ ਵਿੱਚ ਰੱਖਿਆ ਜਾਂਦਾ ਹੈ। ਰੂਪ ਭਾਵੇਂ ਬਦਲ ਗਿਆ ਹੈ, ਪਰ ਸਾਹੇ ਚਿੱਠੀ ਦੀ ਭਾਵਨਾਤਮਕ ਅਹਿਮੀਅਤ ਪਹਿਲਾਂ ਜਿੰਨੀ ਹੀ ਹੈ।
ਗਾਉਣ ਬਿਠਾਉਣਾ। ਵਿਆਹ ਵਾਲੇ ਦਿਨ ਤੋਂ ਕਈ ਦਿਨ ਪਹਿਲਾਂ ਹੀ ਰਸਮਾਂ ਸ਼ੁਰੂ ਹੋ ਜਾਂਦੀਆਂ ਸਨ। ਗਾਉਣ ਬਿਠਾਉਣਾ ਇਹਨਾਂ ਵਿੱਚੋਂ ਇੱਕ ਅਹਿਮ ਰਸਮ ਹੈ। ਸ਼ਰੀਕੇ ਦੀਆਂ ਨੂੰਹਾਂ ਧੀਆਂ, ਚਾਚੀਆਂ ਤਾਈਆਂ ਰਲ ਕੇ ਦਿਨ ਵੇਲੇ ਵਿਆਹ ਵਾਲੇ ਘਰ ਇਕੱਠੀਆਂ ਹੋ ਕੇ ਸ਼ਗਨਾਂ ਦੇ ਗੀਤ ਗਾਉਂਦੀਆਂ ਸਨ ਅਤੇ ਵਿਆਹ ਦੇ ਕੰਮਾਂ ਵਿੱਚ ਹੱਥ ਵੀ ਵਟਾਉਂਦੀਆਂ ਸਨ। ਜ਼ਮੀਨ ਉੱਤੇ ਦਰੀਆਂ ਵਿਛਾ ਕੇ ਜਾਂ ਮੰਜਿਆਂ ਉੱਤੇ ਬਹਿ ਕੇ ਉਹ ਸੁਹਾਗ ਅਤੇ ਘੋੜੀਆਂ ਗਾਉਂਦੀਆਂ ਸਨ। ਢੋਲਕੀ ਦੀ ਥਾਪ ਉੱਤੇ ਇਹ ਗੀਤ ਹੋਰ ਵੀ ਦਿਲ ਟੁੰਬਵੇਂ ਲੱਗਦੇ ਹਨ। ਵਿਆਹ ਵਾਲੀ ਕੁੜੀ ਦੇ ਘਰ ਸੁਹਾਗ, ਢੋਲੇ, ਮਾਹੀਏ, ਟੱਪੇ ਆਦਿ ਗਾਏ ਜਾਂਦੇ ਸਨ। ਇਹਨਾਂ ਵਿੱਚ ਵਿਆਹ ਦੇ ਚਾਵਾਂ ਦੀਆਂ ਗੱਲਾਂ ਵੀ ਕੀਤੀਆਂ ਜਾਂਦੀਆਂ ਸਨ ਅਤੇ ਮਾਪਿਆਂ ਦੀ ਲਾਡੋ ਦੇ ਪੇਕਾ ਘਰ ਛੱਡ ਕੇ ਸਹੁਰੇ ਘਰ ਜਾਣ ਦਾ ਦੁੱਖ ਵੀ ਪ੍ਰਗਟਾਇਆ ਜਾਂਦਾ ਸੀ।
ਸਾਡਾ ਚਿੜੀਆਂ ਦਾ ਚੰਬਾ, ਅਸੀਂ ਬਾਬੁਲ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਅਸੀਂ ਬਾਬੁਲ ਉੱਡ ਜਾਣਾ। ਸਾਡੀ ਲੰਬੀ ਉਡਾਰੀ, ਬਾਬੁਲ ਕਿਹੜੇ ਦੇਸ ਜਾਣਾ। ਸਾਡੀ ਲੰਬੀ ਉਡਾਰੀ, ਬਾਬੁਲ ਕਿਹੜੇ ਦੇਸ ਜਾਣਾ।
ਵਿਆਹ ਵਾਲੇ ਮੁੰਡੇ ਦੇ ਘਰ ਸ਼ਾਮ ਵੇਲੇ ਗਾਉਣ ਬਿਠਾਏ ਜਾਂਦੇ, ਜਿਸ ਵਿੱਚ ਘੋੜੀਆਂ ਗਾਈਆਂ ਜਾਂਦੀਆਂ ਸਨ।
ਵੀਰਾ ਤੇਰੀ ਲੀਲੀ ਜਿਹੀ ਘੋੜੀ, ਬਾਗ ਛੁੱਟੇ ਘਰ ਆਵੇ। ਵੀਰਾ ਤੇਰੀ ਲੀਲੀ ਜਿਹੀ ਘੋੜੀ, ਬਾਗ ਛੁੱਟੇ ਘਰ ਆਵੇ। ਵੀਰਾ ਤੇਰੀ ਪਤਲੀ ਜਿਹੀ ਨਾਜੋ, ਸੱਗੀ ਨਾਲ ਸੁਹਾਵੇ। ਵੀਰਾ ਤੇਰੀ ਪਤਲੀ ਜਿਹੀ ਨਾਜੋ, ਸੱਗੀ ਨਾਲ ਸੁਹਾਵੇ।
ਫਿਰ ਜਿੱਥੇ ਟਿਕੀ ਰਾਤ ਹੇਕ ਲਾ ਕੇ ਗਾਏ ਗੀਤ ਸਮਾਂ ਬੰਨ੍ਹ ਦਿੰਦੇ, ਉੱਥੇ ਹੀ ਵੀਰ ਦੇ ਵਿਆਹ ਦੇ ਚਾਅ ਵਿੱਚ ਭੈਣਾਂ ਵੱਲੋਂ ਪਾਇਆ ਗਿੱਧਾ ਰੌਣਕਾਂ ਲਾ ਦਿੰਦਾ। ਅੱਜ-ਕੱਲ੍ਹ ਇਸ ਗਾਉਣ ਨੇ ਲੇਡੀ ਸੰਗੀਤ ਦਾ ਰੂਪ ਲੈ ਲਿਆ ਹੈ। ਵਿਆਹ ਵਾਲੇ ਮੁੰਡੇ ਅਤੇ ਕੁੜੀ ਦੇ ਰਿਸ਼ਤੇਦਾਰ ਡੀਜੇ ਵੱਲੋਂ ਵਜਾਏ ਗੀਤਾਂ ਉੱਤੇ ਨੱਚ ਟੱਪ ਕੇ ਅਤੇ ਖਾ ਪੀ ਕੇ ਖੁਸ਼ੀ ਮਨਾਉਂਦੇ ਹਨ। ਬਗੜ ਭੇਲੀ। ਵਿਆਹ ਤੋਂ ਕਈ ਦਿਨ ਪਹਿਲਾਂ ਵਿਆਹ ਵਾਲੇ ਘਰ ਵਿੱਚ ਕੜਾਹੀ ਚੜ੍ਹ ਜਾਂਦੀ ਸੀ ਅਤੇ ਮਠਿਆਈਆਂ ਪੱਕਣੀਆਂ ਸ਼ੁਰੂ ਹੋ ਜਾਂਦੀਆਂ ਸੀ।
ਵਿਆਹ ਵਾਲੇ ਮੁੰਡੇ ਕੁੜੀ ਦੀ ਮਾਂ ਆਪਣੇ ਪੇਕੇ ਘਰ ਬਗੜ ਭੇਲੀ ਲੈ ਕੇ ਜਾਂਦੀ ਸੀ। ਇਸ ਵਿੱਚ ਚੌਲ ਅਤੇ ਗੁੜ ਭੇਂਟ ਦੇ ਤੌਰ ਉੱਤੇ ਲਿਜਾਏ ਜਾਂਦੇ ਸਨ ਅਤੇ ਇਹ ਭੇਲੀ ਵਿਆਹ ਵਿੱਚ ਆਉਣ ਲਈ ਨਿੱਘੇ ਸੱਦੇ ਦਾ ਪ੍ਰਤੀਕ ਹੁੰਦੀ ਸੀ। ਨਾਨਕੇ ਪਰਿਵਾਰ ਵੱਲੋਂ ਭੇਲੀ ਲੈ ਕੇ ਆਈ ਵਿਆਹ ਵਾਲੇ ਮੁੰਡੇ ਕੁੜੀ ਦੀ ਮਾਂ ਦਾ ਸਵਾਗਤ ਘਰ ਦੀਆਂ ਦੇਹਲੀਆਂ ਉੱਤੇ ਸਰ੍ਹੋਂ ਦਾ ਤੇਲ ਚੋ ਕੇ ਕੀਤਾ ਜਾਂਦਾ ਸੀ ਅਤੇ ਉਸ ਨੂੰ ਉਪਹਾਰ ਵਜੋਂ ਲੀੜੇ ਕੱਪੜੇ ਦਿੱਤੇ ਜਾਂਦੇ। ਭੇਲੀ ਵਿੱਚ ਆਈਆਂ ਵਸਤਾਂ ਨੂੰ ਸ਼ਰੀਕੇ ਦੇ ਘਰਾਂ ਵਿੱਚ ਭੇਜ ਕੇ ਖੁਸ਼ੀ ਸਾਂਝੀ ਕੀਤੀ ਜਾਂਦੀ ਸੀ। ਅਜੋਕੇ ਸਮੇਂ ਵਿੱਚ ਭੇਲੀ ਵਜੋਂ 5 ਜਾਂ 7 ਡੱਬੇ ਲੱਡੂਆਂ ਦੇ ਲਿਜਾਏ ਜਾਂਦੇ ਹਨ ਅਤੇ ਨਾਨਕਾ ਪਰਿਵਾਰ ਭੇਲੀ ਲਿਜਾਣ ਵਾਲੇ ਨੂੰ ਸ਼ਗਨ ਦੇ ਤੌਰ ਉੱਤੇ ਪੈਸੇ ਦਿੰਦਾ ਹੈ। ਹੁਣ ਵੀ ਕਈ ਵਾਰ ਆਂਢ ਗੁਆਂਢ ਦੇ ਘਰਾਂ ਵਿੱਚ ਭੇਲੀ ਵੰਡੀ ਜਾਂਦੀ ਹੈ। ਨਾਨਕਾ ਮੇਲ। ਵਿਆਹ ਤੋਂ ਕੁਝ ਦਿਨ ਪਹਿਲਾਂ ਮੁੰਡੇ ਅਤੇ ਕੁੜੀ ਦਾ ਨਾਨਕਾ ਪਰਿਵਾਰ ਇਕੱਠਾ ਹੋ ਕੇ ਵਿਆਹ ਵਾਲੇ ਘਰ ਪਹੁੰਚਦਾ ਸੀ। ਇਸ ਇਕੱਠ ਨੂੰ ਨਾਨਕਾ ਮੇਲ ਕਿਹਾ ਜਾਂਦਾ ਸੀ। ਨਾਨਕੇ ਮੇਲ ਦਾ ਵਿਆਹ ਵਾਲੇ ਘਰ ਦੇ ਬੂਹੇ ਉੱਤੇ ਸਰ੍ਹੋਂ ਦਾ ਤੇਲ ਚੋ ਕੇ ਸ਼ਗਨਾਂ ਨਾਲ ਸਵਾਗਤ ਕੀਤਾ ਜਾਂਦਾ ਸੀ। ਇਸ ਤੋਂ ਬਾਅਦ ਨਾਨਕ ਛੱਕ ਵਿੱਚ ਲਿਆਂਦੇ ਸਮਾਨ, ਕੱਪੜੇ ਲੀੜੇ ਅਤੇ ਗਹਿਣੇ ਆਦਿ ਸ਼ਰੀਕੇ ਭਾਈਚਾਰੇ ਵਿੱਚ ਦਿਖਾਏ ਜਾਂਦੇ ਸਨ। ਫਿਰ ਨਾਨਕਿਆਂ ਵੱਲੋਂ ਜਾਗੋ ਕੱਢੀ ਜਾਂਦੀ ਸੀ ਅਤੇ ਬੋਲੀਆਂ ਪਾਈਆਂ ਜਾਂਦੀਆਂ ਸਨ। ਇਹਨਾਂ ਬੋਲੀਆਂ ਵਿੱਚ ਨਾਨਕੀਆਂ ਦਾਦਕੀਆਂ ਦਲ ਬਣਾ ਕੇ ਇੱਕ ਦੂਜੇ ਨੂੰ ਮਖੌਲ ਕਰਦੀਆਂ ਅਤੇ ਸਿੱਠਣੀਆਂ ਦਿੰਦੀਆਂ ਸਨ।
ਛੋਲੇ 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 ਇਹਨਾਂ ਨਾਨਕਿਆਂ ਦੀ, ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ। ਮੂੰਹ ਚੌੜੇ ਢਿੱਡ ਪੋਲੇ ਇਹਨਾਂ ਦਾਦਕਿਆਂ ਦੇ, ਮੂੰਹ ਚੌੜੇ ਢਿੱਡ ਪੋਲੇ ਇਹਨਾਂ ਦਾਦਕਿਆਂ ਦੇ। ਇਹਨਾਂ ਨਾਨਕਿਆਂ ਨੂੰ ਕੋਟਣਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਦਾਦਕਿਆਂ ਨੂੰ ਕੱਢੋ ਦਲਾਲੋ ਬਾਹਰ, ਇਹਨਾਂ ਦਾਦਕਿਆਂ ਨੂੰ।
ਅਜੋਕੇ ਸਮੇਂ ਵਿੱਚ ਵੀ ਨਾਨਕਾ ਮੇਲ ਆਉਂਦਾ ਹੈ, ਪਰ ਅੱਜ-ਕੱਲ੍ਹ ਇਹ ਮੇਲ ਵਿਆਹ ਤੋਂ ਬਸ ਇੱਕ ਦੋ ਦਿਨ ਪਹਿਲਾਂ ਹੀ ਆਉਂਦਾ ਹੈ। ਪਹਿਲਾਂ ਵਾਂਗੂ ਪਿੱਤਲ ਦੀ ਗਾਗਰ ਉੱਤੇ ਆਟੇ ਦੇ ਦੀਵਿਆਂ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਬਾਲੀ ਜਾਗੋ ਦੀ ਥਾਂ ਸੈੱਲਾਂ ਨਾਲ ਜਗਣ ਵਾਲੇ ਦੀਵਿਆਂ ਵਾਲੀ ਜਾਗੋ ਕੱਢੀ ਜਾਂਦੀ ਹੈ। ਵਟਣਾ ਲਗਾਉਣਾ। ਦਹੀਂ ਵਿੱਚ ਵੇਸਣ ਅਤੇ ਹਲਦੀ ਰਲਾ ਕੇ ਵਟਣਾ ਤਿਆਰ ਕੀਤਾ ਜਾਂਦਾ ਸੀ। ਮੁੰਡੇ ਕੁੜੀ ਦੇ ਵਿਆਹ ਤੋਂ 7 ਦਿਨ ਪਹਿਲਾਂ ਇਹ ਵਟਣਾ ਲਾਉਣ ਦੀ ਰਸਮ ਸ਼ੁਰੂ ਕਰ ਦਿੱਤੀ ਜਾਂਦੀ ਸੀ। ਇਸ ਰਸਮ ਵੇਲੇ ਮੁੰਡਾ ਕੁੜੀ ਨੂੰ ਰੰਗਲੀ ਚੌਂਕੀ ਉੱਤੇ ਬਿਠਾ ਕੇ ਉੱਤੇ ਫੁਲਕਾਰੀ ਤਾਣ ਕੇ ਦੁੱਬ ਨਾਲ ਵਟਣਾ ਲਾਇਆ ਜਾਂਦਾ ਸੀ, ਤਾਂ ਜੋ ਵਿਆਹ ਵਾਲੇ ਦਿਨ ਤੱਕ ਉਹਨਾਂ ਦੇ ਚਿਹਰੇ ਉੱਤੇ ਨਿਖਾਰ ਵਧ ਜਾਵੇ। ਅੱਜ-ਕੱਲ੍ਹ ਵੀ ਇਸ ਰਸਮ ਨੂੰ ਨਿਭਾਇਆ ਜਾਂਦਾ ਹੈ, ਪਰ ਇਹ ਰਸਮ ਇੱਕ ਦਿਨ ਤੱਕ ਹੀ ਸੀਮਤ ਰਹਿ ਗਈ ਹੈ।
ਜੰਝ ਚੜ੍ਹਨੀ। ਵਿਆਹ ਵਾਲੇ ਦਿਨ ਸਵੇਰੇ ਮੂੰਹ ਹਨੇਰੇ ਹੀ ਵਿਆਹ ਵਾਲੇ ਮੁੰਡੇ ਅਤੇ ਕੁੜੀ ਦੀ ਨਹਾਈ ਧੋਈ ਦੀ ਰਸਮ ਕੀਤੀ ਜਾਂਦੀ ਹੈ। ਮੁੰਡੇ ਦੇ ਨਾਲ ਸਰਵਾਲਾ ਵੀ ਤਿਆਰ ਹੁੰਦਾ ਹੈ, ਜੋ ਕਿ ਮੁੰਡੇ ਦਾ ਕੋਈ ਸਕਾ ਸੰਬੰਧੀ ਹੁੰਦਾ ਹੈ। ਭੈਣਾਂ ਵੱਲੋਂ ਸਿਹਰਾ ਬੰਨ੍ਹਾਈ ਦੀ ਰਸਮ ਕੀਤੀ ਜਾਂਦੀ ਹੈ ਅਤੇ ਭਾਬੀਆਂ ਵੱਲੋਂ ਲਾੜੇ ਦੀਆਂ ਅੱਖਾਂ ਵਿੱਚ ਸੁਰਮਾ ਪਾਇਆ ਜਾਂਦਾ ਹੈ। ਜੰਝ ਚੜ੍ਹਨ ਸਮੇਂ ਇੱਕ ਵਾਲ ਝੁਲਾਈ ਦੀ ਰਸਮ ਵੀ ਭੈਣਾਂ ਵੱਲੋਂ ਕੀਤੀ ਜਾਂਦੀ ਹੈ। ਜੰਝ ਚੜ੍ਹਾਉਣ ਜਾਂਦੀਆਂ ਮੇਲਣਾਂ ਗੀਤਾਂ ਦੀ ਲੜੀ ਟੁੱਟਣ ਨਹੀਂ ਦਿੰਦੀਆਂ। ਪੁਰਾਣੇ ਸਮੇਂ ਵਿੱਚ ਕੁੜੀ ਵਾਲਿਆਂ ਦੇ ਘਰ ਪਹੁੰਚਣ ਉੱਤੇ ਜੰਝ ਦੇ ਰੋਟੀ ਖਾਣ ਵੇਲੇ ਜੰਝ ਬੰਨ੍ਹਣ ਦੀ ਰਸਮ ਕੀਤੀ ਜਾਂਦੀ ਸੀ। ਪਹਿਲਾਂ ਜੰਝ ਕਈ ਦਿਨਾਂ ਕੁੜੀ ਵਾਲਿਆਂ ਦੇ ਘਰ ਠਹਿਰਦੀ ਸੀ, ਪਰ ਹੁਣ ਜ਼ਿੰਦਗੀ ਦੀਆਂ ਵਧ ਰਹੀਆਂ ਮਸਰੂਫੀਅਤਾਂ ਕਰਕੇ ਇਹ ਰਸਮ ਵੀ ਸਿਮਟ ਕੇ ਇੱਕ ਦਿਨ ਦੀ ਰਹਿ ਗਈ ਹੈ। ਉਂਝ ਸਾਰੀਆਂ ਰਸਮਾਂ ਉਵੇਂ ਹੀ ਨਿਭਾਈਆਂ ਜਾਂਦੀਆਂ ਹਨ। ਲਾਵਾਂ ਫੇਰੇ। ਪੁਰਾਣੇ ਸਮਿਆਂ ਵਾਂਗ ਅੱਜ ਵੀ ਕੁੜੀ ਵਾਲੇ ਜੰਝ ਦਾ ਬੜੇ ਮਾਣ ਸਤਿਕਾਰ ਨਾਲ ਸਵਾਗਤ ਕਰਦੇ ਹਨ ਅਤੇ ਮਿਲਣੀ ਤੋਂ ਬਾਅਦ ਵਿਆਹ ਦੀ ਪਵਿੱਤਰ ਰਸਮ ਆਨੰਦ ਕਾਰਜ ਕੀਤੀ ਜਾਂਦੀ ਹੈ। ਚਾਰ ਲਾਵਾਂ ਦਾ ਪਾਠ ਪੜ੍ਹਿਆ ਜਾਂਦਾ ਹੈ ਅਤੇ ਅਰਦਾਸ ਕੀਤੀ ਜਾਂਦੀ ਹੈ। ਹਿੰਦੂ ਪਰਿਵਾਰਾਂ ਵਿੱਚ ਵਿਆਹ ਦੀ ਰਸਮ ਵਿੱਚ ਸੱਤ ਫੇਰੇ ਹੁੰਦੇ ਹਨ, ਜੋ ਕਿ ਅਗਨੀ ਦੇ ਇਰਦ-ਗਿਰਦ ਹੁੰਦੇ ਹਨ ਅਤੇ ਪਵਿੱਤਰ ਮੰਤਰ ਪੜ੍ਹੇ ਜਾਂਦੇ ਹਨ। ਡੋਲੀ। ਇਸ ਰਸਮ ਵੇਲੇ ਵਿਆਹੀ ਕੁੜੀ ਨੂੰ ਡੋਲੀ ਵਿੱਚ ਬਿਠਾਇਆ ਜਾਂਦਾ ਹੈ। ਬਹੁਤ ਹੀ ਵੈਰਾਗਮਈ ਮਾਹੌਲ ਹੁੰਦਾ ਹੈ। ਕੁੜੀ ਆਪਣੇ ਪਰਿਵਾਰ ਦੇ ਮੈਂਬਰਾਂ ਅਤੇ ਹੋਰ ਰਿਸ਼ਤੇਦਾਰਾਂ ਨੂੰ ਮਿਲਦੀ ਹੋਈ ਰੋਂਦੀ ਹੈ।
ਸਾਡੀ ਬਾਗਾਂ ਦੀ ਕੋਲ ਕਹਾਂ ਚੱਲੀ ਐ, ਸਾਡੀ ਬਾਗਾਂ ਦੀ ਕੋਲ ਕਹਾਂ ਚੱਲੀ ਐ। ਧਰਮੀ ਬਾਬਲ ਦੇ ਬੋਲ ਪੁਗਾ ਚੱਲੀ ਐ, ਧਰਮੀ ਬਾਬਲ ਦੇ ਬੋਲ ਪੁਗਾ ਚੱਲੀ ਐ।
ਤੁਰਦੀ ਡੋਲੀ ਦੇ ਉੱਤੇ ਮੁੰਡੇ ਦਾ ਪਿਓ ਪੈਸੇ ਵਾਰਦਾ ਹੈ, ਜਿਸ ਨੂੰ ਸੋਟ ਕਰਨਾ ਕਿਹਾ ਜਾਂਦਾ ਹੈ। ਰੋਂਦੀ ਕੁਰਲਾਉਂਦੀ ਧੀ ਬਾਬਲ ਦਾ ਘਰ ਛੱਡ ਕੇ ਸਹੁਰੇ ਘਰ ਜਾਂਦੀ ਹੈ।
ਆ ਲੈ ਮਾਏ ਫੜ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਆ ਲੈ ਮਾਏ ਫੜ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ।
ਫ਼ਰਕ ਸਿਰਫ਼ ਇੰਨਾ ਹੈ ਕਿ ਹੁਣ ਡੋਲੀ ਨੂੰ ਕਹਾਰ ਨਹੀਂ ਚੁੱਕਦੇ, ਕਿਉਂਕਿ ਕੁੜੀ ਨੂੰ ਕਾਰ ਵਿੱਚ ਹੀ ਵਿਦਾ ਕੀਤਾ ਜਾਂਦਾ ਹੈ। ਡੋਲੀ ਤੁਰ ਜਾਂਦੀ ਹੈ ਅਤੇ ਬਾਕੀ ਬਰਾਤ ਵੀ ਤੁਰਨ ਦੀ ਆਗਿਆ ਮੰਗਦੀ ਹੈ। ਬਾਰ ਰਕਾਈ ਅਤੇ ਪਾਣੀ ਵਾਰਨਾ। ਡੋਲੀ ਤੋਂ ਬਾਅਦ ਕੁੜੀ ਸਹੁਰੇ ਘਰ ਆ ਜਾਂਦੀ ਹੈ ਅਤੇ ਨਵੀਂ ਵਹੁਟੀ ਵੇਖਣ ਦਾ ਚਾਅ ਸਭ ਨੂੰ ਹੁੰਦਾ ਹੈ।
ਉੱਤਰ ਵੀ ਵਹੁਟੀ ਡੋਲੀਏ, ਕੋਈ ਦੇਖ ਸਹੁਰੇ ਦਾ ਨੀ ਬਾਰ। ਕੰਧਾਂ ਚਿੱਤ ਮਚੀਤੀਆਂ, ਕੋਈ ਕਲੀ ਚਮਕਦਾ ਨੀ ਅੰਨ ਤੋਂ ਪਿਆਰੀਏ ਬਾਰ।
ਭੈਣਾਂ ਵੱਲੋਂ ਬਾਰ ਰਕਾਈ ਦੀ ਰਸਮ ਕੀਤੀ ਜਾਂਦੀ ਹੈ ਅਤੇ ਘਰ ਦੇ ਅੰਦਰਲੇ ਦਰਵਾਜ਼ੇ ਅੱਗੇ ਲੱਕੜ ਦਾ ਪਟੜਾ ਰੱਖ ਕੇ ਉਸ ਉੱਪਰ ਨਵੀਂ ਵਿਆਹੀ ਜੋੜੀ ਨੂੰ ਖੜ੍ਹਾਇਆ ਜਾਂਦਾ ਹੈ। ਫਿਰ ਮੁੰਡੇ ਦੀ ਮਾਂ ਵੱਲੋਂ ਪਾਣੀ ਵਾਰਨ ਦੀ ਰਸਮ ਕੀਤੀ ਜਾਂਦੀ ਹੈ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਸੁੱਖਾਂ ਸੁੱਖ ਦੀ ਨੂੰ ਆਏ ਦਿਨ ਆਏ, ਬੰਨਾ ਬੰਨੀ ਬਾਰ ਖੜੇ। ਸੁੱਖਾਂ ਸੁੱਖ ਦੀ ਨੂੰ ਆਏ ਦਿਨ ਆਏ, ਬੰਨਾ ਬੰਨੀ ਬਾਰ ਖੜੇ।
ਅਗਲੇ ਦਿਨ ਆਂਢ ਗੁਆਂਢ ਦੀਆਂ ਔਰਤਾਂ ਨਵੀਂ ਵਹੁਟੀ ਵੇਖਣ ਆਉਂਦੀਆਂ ਹਨ ਅਤੇ ਵਿਆਹ ਦੇ ਲੱਡੂ ਵੰਡੇ ਜਾਂਦੇ ਹਨ। ਕਈ ਥਾਵਾਂ ਉੱਤੇ ਛਟੀਆਂ ਖੇਡਣ ਦੀ ਰਸਮ ਵੀ ਕੀਤੀ ਜਾਂਦੀ ਹੈ। ਕੋਠੀ ਝਾੜ। ਵਿਆਹ ਦੀਆਂ ਰਸਮਾਂ ਨੂੰ ਸੰਪੂਰਨ ਕਰਨ ਲਈ ਬਗੜ ਭੇਲੀ ਵਾਂਗੂ ਹੀ ਮੁੰਡੇ ਕੁੜੀ ਦੀ ਮਾਂ ਆਪਣੇ ਪੇਕੇ ਘਰ ਕੋਠੀ ਝਾੜ ਲੈ ਕੇ ਜਾਂਦੀ ਹੈ, ਜੋ ਕਿ ਇਸ ਗੱਲ ਦਾ ਪ੍ਰਤੀਕ ਹੈ ਕਿ ਵਿਆਹ ਸੁੱਖੀ ਸਾਂਦੀ ਪੂਰਾ ਹੋ ਗਿਆ ਹੈ। ਇਹ ਸਨ ਪੰਜਾਬ ਦੇ ਸੱਭਿਆਚਾਰ ਵਿੱਚ ਵਿਆਹ ਦੀਆਂ ਕੁਝ ਅਹਿਮ ਰਸਮਾਂ, ਜੋ ਕਿ ਸਮੇਂ ਦੇ ਬਦਲਣ ਅਨੁਸਾਰ ਬਦਲਦੀਆਂ ਜਾ ਰਹੀਆਂ ਹਨ ਅਤੇ ਇਹਨਾਂ ਰਸਮ ਰਿਵਾਜਾਂ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਹੈ।